ਕਾਫੀ ਕੰਟਰੀਜ਼ ਵਿਜ਼ਿਟ ਕੀਤਾ ਖੇਤੀ ਸੈਕਟਰ ਕਰਕੇ, ਮੈਨੂੰ ਜਾਣ ਦਾ ਮੌਕਾ ਮਿਲਿਆ।
ਹਾਂਜੀ। ਹੂੰ।
ਜਿਹੜੀਆਂ ਅੱਜ ਕੱਲ੍ਹ ਜਿਵੇਂ holland ਦੇ ਵਿੱਚ ਆਲੂ ਦਾ ਜਿਹੜਾ ਮਾਸਟਰ ਗਿਣਿਆ ਜਾਂਦਾ ਹੈ, ਉੱਥੇ ਜਿਹੜਾ ਜ਼ਿਆਦਾ ਸਟ੍ਰੈਸ ਹੈ ਉਹਨਾਂ ਨੇ soil health ਤੇ ਬਹੁਤ ਕੀਤਾ ਹੈ।
ਹਾਂਜੀ, ਹੂੰ। ਹੂੰ।
ਪਰ ਯੂਨਿਟ ਏਰੀਆ ਉਹਨਾਂ ਦਾ ਪਰ ਯੂਨਿਟ ਸਕੁਅਰ ਫੁੱਟ ਹੈ।
ਠੀਕ ਹੈ ਜੀ।
ਸਾਡਾ ਅੱਜ ਵੀ punjab ਦਾ ਪਰ ਯੂਨਿਟ ਹੈ ਜੀ, ਆ ਸਾਡਾ ਪਲਾਟ ਕਿੰਨੇ ਦਾ ਹੈ, ਜੇ ਪੱਚੀ ਏਕੜ ਦਾ ਪਲਾਟ ਹੈ ਜੀ, ਪੱਚੀ ਏਕੜ ਨੂੰ ਖਾਦ ਆਹ ਪਾ ਦਿਓ।
ਹੂੰ। ਹੂੰ।
ਉਹਨਾਂ ਦਾ ਪਰ ਯੂਨਿਟ ਜਿਹੜਾ ਯੂਨਿਟ ਇੱਕ ਆ ਉਹ ਸਕੁਅਰ ਫੁੱਟ ਹੈ। ਇੱਕ ਸਕੁਅਰ ਫੁੱਟ ਦੇ ਵਿੱਚ ਐਨਾਲਿਸਿਸ ਕਰਦੇ ਆ ਜਿਹੜੀਆਂ ਆਟੋਮੈਟਿਕ ਮਸ਼ੀਨਸ ਹੈ, ਤੇ ਉਹਦੇ ਅਕੋਰਡਿੰਗਲੀ ਹੀ ਫਰਟੀਲਾਈਜ਼ਰ ਪੈ ਰਿਹਾ।
ਹਾਂਜੀ। ਹੂੰ।
ਮਤਲਬ ਉਹ ਇਸ ਲੈਵਲ ਤੱਕ ਚਲੇ ਗਏ ਆ।
ਠੀਕ ਹੈ ਜੀ। ਹੂੰ।
ਸਾਨੂੰ ਐਟਲੀਸਟ ਪਰ ਯੂਨਿਟ ਜਿਹੜਾ ਸਾਡਾ ਇੱਕ ਯੂਨਿਟ ਆ ਉਹ ਏਕੜ ਦਾ ਤਾਂ ਹੋਣਾ ਚਾਹੀਦਾ।
ਬਿਲਕੁਲ ਜੀ।
ਵੀ ਇੱਕ ਏਕੜ ਦੀ ਸੋਇਲ ਐਨਾਲਿਸਿਸ ਕਰਾਓ, ਉਹਦੇ ਅਕੋਰਡਿੰਗਲੀ ਹੀ ਫਰਟੀਲਾਈਜ਼ਰ ਪਾਈ ਜਾਵੇ।
ਹੂੰ ਹੂੰ ਹੂੰ।